ਤੁਸੀਂ ਦੇਖ ਰਹੇ ਹੋ Ajit WebTV, ਮੈਂ ਸਤਵੰਤ ਸਿੰਘ ਖਿਆੜਾ ਨਸਰਾਲਾ ਤੋਂ। ਦਰਸ਼ਕੋ, ਮੱਧ ਪ੍ਰਦੇਸ਼ ਵਿਖੇ ਹੋਈਆਂ ਨੈਸ਼ਨਲ ਪੱਧਰ ਦੀਆਂ ਖੇਡਾਂ, ਜਿਹਦੇ ਵਿੱਚ ਹੈਂਡਬਾਲ 17 ਸਾਲ ਤੋਂ ਥੱਲੇ ਦੀਆਂ ਲੜਕੀਆਂ ਨੇ Punjab ਦੇ ਲਈ ਸਿਲਵਰ ਮੈਡਲ ਜਿੱਤਿਆ, ਤੇ ਉਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਲਈ ਹੋਰ ਵੀ ਮਾਣ ਵਾਲੀ ਗੱਲ ਹੈ ਕਿ ਮੇਘੋਵਾਲ ਗੰਜਿਆਂ ਦੇ ਸਕੂਲ ਦੀਆਂ ਤਿੰਨ ਵਿਦਿਆਰਥਣਾਂ, ਜਿਨ੍ਹਾਂ ਨੇ ਇਸ ਖੇਡ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਤੇ ਉਹਨਾਂ ਨੇ ਆਪਣੇ ਸਕੂਲ ਦਾ ਨਾਂ ਵੀ ਰੋਸ਼ਨ ਕੀਤਾ। ਇਹਨਾਂ ਵਿਦਿਆਰਥਣਾਂ ਦਾ ਨਸਰਾਲਾ ਸਟੇਸ਼ਨ ਵਿਖੇ ਪਹੁੰਚਣ ਤੇ school staff, school management committee ਅਤੇ ਇਲਾਕੇ ਦੇ ਪਤਵੰਤਿਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਤੇ ਉਹਨਾਂ ਨੂੰ ਰੈਲੀ ਰੂਪ ਦੇ ਵਿੱਚ ਮੇਘੋਵਾਲ ਗੰਜਾ ਸਕੂਲ ਵਿਖੇ ਲਿਆਂਦਾ ਗਿਆ। ਤੇ ਇਹਨਾਂ ਵਿਦਿਆਰਥਣਾਂ ਦੇ ਵਿੱਚ ਕਿੰਨਾ ਜੋਸ਼ ਸੀ, ਕਿੰਨਾ ਖੁਸ਼ੀ ਸੀ, ਉਹ ਵੀ ਤੁਹਾਡੇ ਨਾਲ ਗੱਲ ਕਰਾਉਂਦੇ ਆ। ਸਕੂਲ ਦੀ ਮੈਨੇਜਮੈਂਟ ਕਮੇਟੀ ਤੇ ਨਾਲ ਉਹਨਾਂ ਦੇ ਜਿਹੜੇ ਕੋਚ ਆ, ਉਹਨਾਂ ਦੇ ਨਾਲ ਵੀ ਗੱਲ ਕਰਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁੜੀਆ ਆ ਤੇ ਮੈਂ ਹੈਂਡਬਾਲ ਦੇ ਖਿਡਾਰਨ ਆ ਤੇ ਮੇਰੇ ਨਾਲ ਮੇਰੇ ਸਾਥੀ ਸ਼ਿਵਾਨਾ ਤੇ ਸਿਮਰਨ ਮੇਰੇ ਨਾਲ ਮੱਧ ਪ੍ਰਦੇਸ਼ ਵਿੱਚ ਮੈਚ ਖੇਡਣ ਗਏ, ਜਿਹਦੇ ਵਿੱਚ ਸ਼ੁਰੂਆਤ ਸਾਡੇ ਬਿਹਾਰ ਨਾਲ ਮੈਚ ਲੱਗਾ, ਜਿਹਦੇ ਵਿੱਚ ਆਪਾਂ ਬਹੁਤ ਵਧੀਆ ਖੇਡਿਆ ਤੇ ਉਹ ਮੈਚ ਜਿੱਤ ਲਿਆ। ਇਸੇ ਤਰ੍ਹਾਂ ਆਪਾਂ 4-5 ਮੈਡਲ ਜਿੱਤ ਕੇ ਸੈਮੀਫਾਈਨਲ ਵਿੱਚ ਗਏ ਤੇ ਸਾਡਾ ਐਮਪੀ ਨਾਲ ਲੱਗਾ ਮੈਚ ਤੇ ਉਹਦੇ ਵਿੱਚ ਸਾਡੇ ਕੋਚ ਸਾਹਿਬਾਨ ਨੇ, ਜਿਹੜੇ ਸਾਡੇ ਨਾਲ ਮੀਨੂ ਮੈਮ ਗਏ ਸੀ, ਉਹਨਾਂ ਨੇ ਬਹੁਤ ਸਾਨੂੰ ਹਿੰਮਤ ਦਿੱਤੀ, ਜਿਸ ਕਰਕੇ ਆਪਾਂ ਫਾਈਨਲ ਮੈਚ ਵੀ ਖੇਡੇ ਤੇ ਫਾਈਨਲ ਮੈਚ ਖੇਡਦੇ ਖੇਡਦੇ ਆਪਾਂ ਸਿਲਵਰ ਮੈਡਲ ਲਿਆ, ਜਿਹਦੇ ਵਿੱਚ ਸਾਡੇ ਕੋਚ ਸਾਹਿਬ ਹਰਦੀਪ ਸਰ ਤੇ ਸ਼ਾਮ ਲਾਲ ਸਰ ਦੀ ਬਹੁਤ ਵੱਡੀ ਯੋਗਦਾਨ ਹੈ ਕਿ ਆਪਾਂ ਨੈਸ਼ਨਲ ਲੈਵਲ ਤੱਕ ਖੇਡ ਕੇ ਆਏ। ਹੁਣ ਸਾਡੀ ਇਹੀ ਕੋਸ਼ਿਸ਼ ਰਹੂਗੀ ਕਿ ਅਗਲੇ ਸਾਲ ਆਪਾਂ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੀਏ, ਪ੍ਰੈਕਟਿਸ ਕਰੀਏ ਕਿ ਆਪਾਂ ਗੋਲਡ ਮੈਡਲ ਲੈ ਕੇ ਆਈਏ।
ਤੇ ਕਿੰਨਾ ਟਾਈਮ ਤੁਸੀਂ ਮਿਹਨਤ ਕਰਦੇ ਆ ਰੋਜ਼ਾਨਾ?
ਰੋਜ਼ਾਨਾ ਜੀ ਆਪਾਂ 2 ਘੰਟੇ ਪ੍ਰੈਕਟਿਸ ਕਰਦੇ ਹਾਂ, 2-3 ਘੰਟੇ ਪ੍ਰੈਕਟਿਸ ਕਰਦੇ ਹਾਂ।
ਅੱਜ ਸਾਰੇ ਅਸੀਂ ਮੱਧ ਪ੍ਰਦੇਸ਼ ਵਿਖੇ ਹੋਈਆਂ 67ਵੀਆਂ ਇੰਟਰਨੈਸ਼ਨਲ ਖੇਡਾਂ ਵਿੱਚ ਪਾਰਟੀਸਪੇਟ ਕੀਤਾ ਅਤੇ ਅਸੀਂ Punjab ਦੀ ਟੀਮ ਵੱਲੋਂ ਸਿਲਵਰ ਮੈਡਲ ਹਾਸਲ ਕੀਤਾ। ਸਰਕਾਰ ਦਾ ਬਹੁਤ ਸਹਿਯੋਗ ਰਿਹਾ ਹੈ। ਜੇਕਰ ਸਾਨੂੰ ਸਰਕਾਰ ਹੋਰ ਹੌਸਲਾ ਅਫਜ਼ਾਈ ਕਰਦੀ ਹੈ ਤਾਂ ਮੇਘੋਵਾਲ ਗੰਜਿਆਂ ਵਿਖੇ ਅਕੈਡਮੀ ਨਰਸਰੀ ਦਵੇ ਤਾਂ ਇੰਟਰਨੈਸ਼ਨਲ ਦੇ ਪਲੇਅਰ ਵੀ ਇੱਥੋਂ ਉੱਠ ਸਕਦੇ ਨੇ। ਜੇਕਰ ਸਾਨੂੰ ਸਰਕਾਰ ਹੋਰ ਵਧੀਆ ਦਵੇ, ਡਾਈਟ ਦਵੇ, ਖੇਡ ਮੈਦਾਨ ਵਧੀਆ ਹੋ ਸਕਣ ਤਾਂ ਅਸੀਂ ਨੈਸ਼ਨਲ ਲੈਵਲ ਤੋਂ ਇੰਟਰਨੈਸ਼ਨਲ ਲੈਵਲ ਓਲੰਪਿਕ ਵਿੱਚ ਵੀ ਹਿੱਸਾ ਲੈ ਸਕਦੇ ਹਾਂ।
ਮੈਂ Hardeep Kumar, handball coach, Government High School Meghowal Ganjian. ਸਾਡੇ ਸਕੂਲ ਦੇ ਪਿਛਲੇ ਦਿਨਾਂ ਤੋਂ ਜਿਹੜੀ ਤਿਆਰੀ ਚੱਲ ਰਹੀ ਸੀ, ਉਹਦੇ ਬਾਬਤ ਅਸੀਂ ਪਹਿਲਾਂ ਜ਼ੋਨ ਦੀਆਂ ਖੇਡਾਂ ਦੇ ਵਿੱਚ ਭਾਗ ਲਿਆ, ਫਿਰ ਜ਼ਿਲ੍ਹਾ ਪੱਧਰ ਦੀਆਂ ਖੇਡਾਂ ਦੇ ਵਿੱਚ ਭਾਗ ਲਿਆ, ਉਸ ਤੋਂ ਬਾਅਦ ਸਟੇਟ ਪੱਧਰ ਦੀਆਂ ਖੇਡਾਂ ਦੇ ਵਿੱਚ ਮੈਡਲ ਜਿੱਤੇ। ਤੇ ਇਹ ਹੁਸ਼ਿਆਰਪੁਰ ਨੂੰ ਬਿਲੋਂਗ ਕਰਦੇ ਹੋਏ ਬੱਚਿਆਂ ਨੇ, ਇਹਨਾਂ ਨੇ ਜਿਹੜਾ Punjab ਦੇ ਉੱਤੇ Punjab ਲੈਵਲ ਤੇ ਕੰਪੀਟੀਸ਼ਨ ਲੜਿਆ ਸੀ, ਉਸ ਦੇ ਵਿੱਚੋਂ ਪੂਰੇ Punjab ਦੇ ਵਿੱਚੋਂ ਬੱਚਿਆਂ ਨੂੰ ਸਿਲੈਕਟ ਕਰਕੇ Punjab ਦੀ ਟੀਮ ਤਿਆਰ ਕੀਤੀ ਗਈ। ਤੇ ਇਹ ਜਿਹੜੀਆਂ 67ਵੀਆਂ ਨੈਸ਼ਨਲ ਸਕੂਲ ਖੇਡਾਂ ਹੋਈਆਂ, ਜੋ ਕਿ ਮੱਧ ਪ੍ਰਦੇਸ਼ ਵਿਖੇ ਹੁਣੇ-ਹੁਣੇ ਸਮਾਪਤ ਹੋਈਆਂ, ਉਸ ਦੇ ਵਿੱਚ Punjab ਦੀ ਟੀਮ ਨੇ ਸਿਲਵਰ ਮੈਡਲ ਜਿਹੜਾ ਜਿੱਤ ਕੇ ਆਪਣਾ ਪੂਰੇ ਹਿੰਦੁਸਤਾਨ ਦੇ ਵਿੱਚ Punjab ਦਾ ਝੰਡਾ ਗੱਡਿਆ। ਤੇ ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ ਸਾਰੇ ਦਰਸ਼ਕਾਂ ਨੂੰ ਕਿ ਇਸ ਖੇਡਾਂ ਦੇ ਵਿੱਚ ਮੇਘੋਵਾਲ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਨੇ Punjab ਵੱਲੋਂ ਖੇਡਦਿਆਂ ਹੋਇਆਂ ਮੱਲਾਂ ਮਾਰੀਆਂ ਤੇ ਅੱਜ ਸਾਰੇ ਅਸੀਂ ਇਕੱਤਰ ਹੋਏ ਆ। ਤੇ ਇਹ ਬੱਚਿਆਂ ਦੇ ਜਿਹੜਾ ਹੌਸਲਾ ਅਫਜ਼ਾਈ ਲਈ, ਬੱਚਿਆਂ ਦਾ welcome ਕਰਨ ਦੇ ਲਈ ਸਾਰੇ ਇਲਾਕੇ ਦੇ ਪਤਵੰਤੇ ਸੱਜਣ ਜਿਹੜੇ ਅੱਜ ਇੱਥੇ ਇਕੱਠੇ ਹੋਏ ਨੇ। ਉਸ ਦੇ ਵਿੱਚ ਸਾਰੇ ਬੱਚਿਆਂ ਨੂੰ ਜਿਹੜਾ ਪਹਿਲਾਂ ਹਾਰ ਪਾ ਕੇ ਇਹਨਾਂ ਨੂੰ ਉੱਥੋਂ ਰਿਸੀਵ ਕੀਤਾ ਗਿਆ ਤੇ ਹੁਣ ਖਾਨਪੁਰ ਵਿਖੇ ਅੱਜ ਇਹਨਾਂ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ ਹੈ। ਤੇ ਇਹਨਾਂ ਬੱਚਿਆਂ ਨੇ ਜਿਹੜਾ ਉਹ ਖੇਡਾਂ ਦੇ ਵਿੱਚ ਜਿੰਨੀਆਂ ਮੱਲਾਂ ਮਾਰੀਆਂ ਨੇ, ਉਹਦਾ ਜਿਹੜਾ ਸਿਹਰਾ ਆ ਉਹ ਪੂਰੇ ਸਕੂਲ ਦੇ ਸਟਾਫ ਨੂੰ ਔਰ ਇਸ ਇਲਾਕੇ ਨੂੰ ਤੇ ਸਾਡੇ ਸ਼੍ਰੀ ਸ਼ਾਮ ਲਾਲ ਜੀ ਹੈਂਡਬਾਲ ਕੋਚ, ਉਹਨਾਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਇਸ ਜਿਹੜਾ ਜਗ੍ਹਾ ਦੇ ਉੱਤੇ ਹੈਂਡਬਾਲ ਦੀ ਜਿਹੜੀ ਆ ਜਾਗ ਲਗਾਇਆ ਸੀ ਤੇ ਅੱਜ ਇਹ ਲਗਾਤਾਰ ਚੱਲਦਾ ਹੋਇਆ ਇਹ ਜਿਹੜਾ ਕੁੰਭ ਆ, ਉਹ ਹੁਣ ਤੁਹਾਡੇ ਸਾਹਮਣੇ ਬੱਚਿਆਂ ਦੇ ਮੈਡਲ ਦੇ ਰੂਪ ਦੇ ਵਿੱਚ ਅੱਜ ਇਹ ਪੂਰਾ ਹੋਇਆ ਹੈ।
ਤੇ ਇਸ ਤੋਂ ਥੋੜੇ ਦਿਨ ਪਹਿਲਾਂ ਜਿਹੜਾ ਆ ਇੱਕ ਆਪਾਂ ਬ੍ਰੌਂਜ਼ ਮੈਡਲ ਵੀ ਜਿੱਤਿਆ।
ਪਿਛਲੇ ਦਿਨੀ ਜਿਹੜੀਆਂ ਦਿੱਲੀ ਵਿਖੇ ਹੋਈਆਂ ਖੇਡਾਂ ਅੰਡਰ 14 ਕੈਟਾਗਰੀ ਦੇ ਵਿੱਚ ਲੜਕਿਆਂ ਦੀ ਟੀਮ ਨੇ, Punjab ਦੀ ਟੀਮ ਨੇ ਜਿਹੜਾ ਆ ਉਸ ਬ੍ਰੌਂਜ਼ ਮੈਡਲ ਦੇ ਉੱਤੇ ਕਬਜ਼ਾ ਕੀਤਾ ਸੀ। ਬਹੁਤ ਵਧੀਆ ਉੱਥੇ ਵੀ ਮੁਕਾਬਲੇ, ਬੜੇ ਸਖਤ ਮੁਕਾਬਲੇ ਹੋਏ, ਉਸ ਦੇ ਵਿੱਚ Punjab ਦੀ ਟੀਮ ਜਿੱਤੀ ਹੈ ਤੇ ਉਸ ਦੇ ਵਿੱਚ ਵੀ ਜਿਹੜੇ ਬ੍ਰੌਂਜ਼ ਮੈਡਲ ਦੇ ਉੱਤੇ ਮੇਘੋਵਾਲ ਸਕੂਲ ਦੇ ਬੱਚਿਆਂ ਨੇ Punjab ਵੱਲੋਂ ਖੇਡਦਿਆਂ ਹੋਇਆਂ ਮੈਡਲ ਪ੍ਰਾਪਤ ਕੀਤੇ ਤੇ ਇਸ ਇਲਾਕੇ ਦਾ ਨਾਮ ਰੌਸ਼ਨ ਕੀਤਾ, ਮੇਘੋਵਾਲ ਗੰਜਿਆਂ ਦਾ ਨਾਮ ਰੌਸ਼ਨ ਕੀਤਾ, Punjab ਦਾ ਨਾਮ ਰੌਸ਼ਨ ਕੀਤਾ।
ਦਰਸ਼ਕੋ, ਨੈਸ਼ਨਲ ਖੇਡਾਂ ਦੇ ਵਿੱਚ ਇਸ ਸਕੂਲ ਦੀਆਂ, ਮੇਘੋਵਾਲ ਗੰਜਿਆਂ ਸਕੂਲ ਦੀਆਂ ਵਿਦਿਆਰਥਣਾਂ ਜਿਹੜੀਆਂ ਤੇ ਇੱਥੋਂ ਦੇ ਜਿਹੜੇ ਵਿਦਿਆਰਥੀ ਆ, ਉਹਨਾਂ ਨੇ ਜਿੱਤਾਂ ਪ੍ਰਾਪਤ ਕਰਕੇ, ਵਧੀਆ ਪ੍ਰਦਰਸ਼ਨੀ ਕਰਕੇ, ਵਧੀਆ ਪ੍ਰਦਰਸ਼ਨ ਆਪਣੀਆਂ ਖੇਡਾਂ ਦਾ ਕਰਕੇ ਆਪਣੇ ਜਿਹੜਾ ਸਕੂਲ ਦਾ ਜਿਹੜਾ ਆ ਨਾਂ ਰੋਸ਼ਨ ਕੀਤਾ, ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕੀਤਾ, ਆਪਣੇ ਅਧਿਆਪਕਾਂ ਦਾ ਨਾਂ ਰੋਸ਼ਨ ਕੀਤਾ। ਮੈਂ ਨਸਰਾਲਾ ਤੋਂ Ajit WebTV ਦੇ ਲਈ ਸਤਵੰਤ ਸਿੰਘ ਥਿਆੜਾ ਦੀ ਵਿਸ਼ੇਸ਼ ਰਿਪੋਰਟ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।